ਹੈਲੋ ਸਤਿ ਸ਼੍ਰੀ ਅਕਾਲ ਤੁਸੀਂ
ਫਰੈਂਡਸ I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਹਨਾ ਤੇ ਆਹ ਦੇਖੋ ਸਾਡੀ ਮੀਤ ਮੀਤ ਸਾਰਿਆਂ ਨੂੰ ਹੈਲੋ ਕਰ ਦੋ ਹੈਲੋ ਕਰ ਦੋ ਹੁਣ ਕਹਿੰਦੀ ਹੋਤੋਂ ਜਾਣਾ ਵਾ।
ਲੋ
ਤੇ ਦੇਵ ਕੋਈ ਗੱਲਬਾਤ ਨਹੀਂ ਕਰਨੀ
ਮੰਮੀ ਨੇ ਵੀ ਵੇਚਣੇ ਮੰਮੀ ਨੂੰ ਵੀ ਵੇਚਣੇ ਲਓ
ਹੁਣ ਚੱਲੀ ਆ ਵਾ ਖੜ ਗਈ ਆ ਹੁਣ ਸਾਡਾ ਕੋਈ ਮੁੰਡਾ ਹੀ ਨਹੀਂ ਕਰਦਾ ਹੁਣ ਮੈਂ
ਕਿਉਂ ਨਹੀਂ ਕਰਦੇ ਕਰੋ ਕੌਣ ਨਹੀਂ ਕਰਦਾ ਕਿਉਂ
ਹੁਣ ਠੀਕ ਆ, ਆਲੇ ਵਾਲੇ ਫਿਰਦੇ ਰਹਿਣਾ ਵਾ।
ਹੂੰ ਅੰਜਲ ਤੂੰ ਸੁਣਾ ਕੋਈ ਗੱਲਬਾਤ
ਸੁਣਾ ਦੇ ਹੁਣ ਦੰਦ
ਆਪਣੇ ਸਕੂਲ ਦੀ ਕੋਈ ਸਟੋਰੀ ਦੱਸ
ਇੱਕ ਇੱਕ ਵਾਰੀ ਮੈਂ ਕੁੜੀ ਨੂੰ ਕੁੱਟਿਆ ਇੱਕ ਵਾਰੀ ਮੈਂ ਕੁੜੀ ਇਹਨੂੰ ਕੁੱਟੀ ਕੁੜੀ ਕੁੜੀ ਨੂੰ ਪੜ੍ਹਦੀ ਆਈ ਬੋ ਆਇਆ ਦਾ
ਹੈ ਬੋਲੋ
ਹਾਂ ਮਰ ਕੇ ਤੇ ਪਾਸ ਸੇਕਾ ਦੇ ਦੇ ਤੂੰ
ਮੁੰਡਿਆਂ ਨੂੰ ਵੀ ਧਾਪਣਾ
ਤੇ ਇੱਧਰ ਵੇਖੋ ਦੇਖੋ ਸਾਡੀ ਦਾਦੀ
ਪਾਣੀ ਚੱਕ ਬੋਤਲ ਕਰ ਮੈਂ ਛਾਤੀ ਤੇ ਮਾਰ ਕੇ ਸੇਕ
ਦਿਖਾ ਆ ਰਹੇ ਆ
ਆਹ ਦੇਖੋ ਸਾਡੀ ਦਾਦੀ ਤੇ ਇਹ ਵੀ ਰੋਟੀਆਂ ਖਾਂਦੀ ਪਈ ਆ ਤੇ friends ਇੱਕ ਪੂਜਾ ਹੁਣ ਬੁਝਾਰਤ ਪਾਉਣ ਲੱਗੀ ਆ ਤੇ ਆਂਚਲ ਜਵਾਬ ਦਊਗੀ ਉਹਦਾ
hello guys what's up guys what's up guys ਨੇ ਅੰਜੂ ਦੀ ਦੇ ਚਪੇੜ ਮਾਰੀ
ਅੱਜ ਤੁਸੀਂ ਜਵਾਬ ਦੇਣਾ ਠੀਕ ਹੈ ਇੱਕ ਹੁੰਦਾ ਅੰਨਾ ਠੀਕ ਆ ਦੂਜਾ ਹੁੰਦਾ ਅੰਨਾ ਤੇ ਗੂੰਗਾ ਠੀਕ ਆ ਅੰਨੇ ਦੀ ਮਾਂ ਮਰ ਗਈ ਤੇ ਆਹੋ ਦੂਜਾ ਬੰਦਾ ਜਿਹੜਾ ਇੱਕ ਤਾਂ ਹੁੰਦਾ ਅੰਨਾ ਅੰਨੇ ਦੀ ਮਾਂ ਮਰ ਗਈ ਤੇ ਦੂਜਾ ਬੰਦਾ ਕਿੱਦਾਂ ਦੱਸੂਗਾ ਕਿ ਅੰਨੇ ਦੀ ਮਾਂ ਮਰ ਗਈ ਆ ਦੱਸੋ ਕਿੱਦਾਂ ਦੱਸੂਗਾ ਉਹ
ਹੂੰ ਤੀਜਾ। ਅੰਨਾ ਗੂੰਗਾ ਤੇ ਬੋਲਾ ਹੁੰਦਾ ਵਾ ਹਾਂ ਹਾਂ। ਤੂੰ ਦੱਸ ਆਂਚਲ
ਹੁਣ ਕਮੈਂਟਾਂ 'ਚ ਤੁਸੀਂ ਦੱਸੋ ਮੈਨੂੰ ਤਾਂ ਹੁਣ ਪਤਾ ਨਹੀਂ ਹੈ ਤੁਸੀਂ ਦੱਸੋ ਫਿਰ ਇਹਨਾਂ ਨੂੰ ਕਮੈਂਟ 'ਚ ਲਿਖ
ਤੇ ਕਮੈਂਟ ਕਰਕੇ ਜ਼ਰੂਰ ਦੱਸਣਾ
ਤੂੰ ਗਈ ਤਾਂ
ਕੇ
ਹਾਂ
ਕਮੈਂਟ ਵਿੱਚ ਕਰਕੇ ਦੱਸੋ ਕਿੱਦਾਂ ਦਾ ਹੋਊਗਾ
ਇੱਕ ਅੰਨਾ ਵਾ, ਇੱਕ ਬੋ- ਬੋਲਾ ਦੱਸੂਗਾ
ਉਹ ਤੁਸੀਂ ਦੱਸ ਦੋ ਸਾਡੇ ਪੱਲੇ ਕੋਈ ਨਹੀਂ
ਇੱਕ ਅੰਨ-
ਬੋਲੇ
ਬੋਲਾ ਦੱਸੂਗਾ
ਸਾਡੇ
ਅੰਨੇ ਦੀ ਮਾਂ ਮਰੀ ਆ
ਬੋਲੇ ਨੇ ਤਾਂ ਸੁਣਨਾ ਨਹੀਂ
ਚੁੱਪ
ਵੇ ਅੰਨੇ ਅੰਨੇ ਨੇ ਇੱਕ ਦਾ ਨਹੀਂ ਖਰਾਬ ਬੋਲੇ ਨੇ ਇੱਕ ਦਾ ਨਹੀਂ ਖਰਾਬ ਦੀਦਾ ਰਹਿ ਗਿਆ ਉਹਨਾਂ ਨੂੰ ਮਾਂ ਮਾਰੀ
ਆਹੋ।
ਇਸ਼ਾਰਾ ਸਮਝਾਊਗਾ।
ਹਾਂ
ਇਸ਼ਾਰਿਆਂ ਨਾਲ ਸਮਝਾਊਗਾ ਤੂੰ ਦੱਸ
ਇਸ਼ਾਰਾ
ਆਓ ਆਓ ਇਹ ਮਾਂ
ਇਹਦਾ ਆਨਸਰ ਕੀ ਆ
ਮੈਨੂੰ ਤਾਂ ਆਪ ਨੂੰ ਨਹੀਂ ਪਤਾ ਮੈਂ ਤਾਂ ਆਪ ਕਰਦੀ ਤੁਹਾਨੂੰ ਦੱਸਾਂਗਾ
ਲੈ ਲਓ ਇਹਨੂੰ ਆਪ ਨਹੀਂ ਪਤਾ
ਵੀਡੀਓ ਨਾ ਪਾ ਦੀ ਜਾ ਕੇ ਮੇਰੇ ਮੂੰਹ ਤੇ ਫੇਸ ਲਾ
ਸਾਨੂੰ ਨਹੀਂ ਪਤਾ ਸਾਡੇ ਵੱਲੇ ਕੁਛ ਵੀ ਨਹੀਂ
ਇਹਦਾ
ਕੇ ਬੈਠਾ ਹੋਇਆ ਸਾਰਾ
ਹੈਗਾ
ਫਰੈਂਡ ਤੁਸੀਂ ਜਵਾਬ ਦੇ ਦਿਓ ਸਾਨੂੰ ਤਾਂ ਪਤਾ ਨਹੀਂ ਇਹਦਾ ਕੀ ਜਵਾਬ ਹੈ ਤੇ ਇਹ ਕਮਲੀ ਨੇ ਸਵਾਲ ਪਾਇਆ ਵਾ
ਇਹ ਤੇ ਕੀ ਆ ਹਾਂਜੀ ਮੈਂ ਹੁਣ ਜਦੋਂ ਵਿੱਚ ਬੋਲਣ ਲੱਗੀ ਤਾਂ ਮੇਰੀ ਕਮਲੀ ਕਮਲੀ ਦਾਦੀ ਇਹ ਕੁੜੀ
ਕਮਲੀ ਨੂੰ ਹੀ ਆਉਂਦਾ ਹੀ ਆ ਡੱਬੇ ਦੇ ਵਿੱਚ ਡੱਬਾ ਕੀ ਕਰੀ ਡੱਬੇ ਹੁਣ ਮੈਂ ਹਨਾ ਇੱਕ ਪੂਜਾ ਦੀਦੀ ਨੂੰ ਬੁਝਾਰਤ ਪਾਉਣ ਲੱਗੀ ਆ ਉਹ ਪੂਜਾ ਦੀਦੀ ਮੈਨੂੰ ਬੁੱਝ ਕੇ ਦਿਖਾਉਗੇ ਕਟੋਰੇ ਵਿੱਚ ਕਟੋਰਾ ਬੇਟਾ ਬਾਪ ਤੋਂ ਵੀ ਗੋਰਾ ਆਨਸਰ ਆਨਸਰ
ਕੀ ਇਹਦਾ ਆਨਸਰ
ਕੀ ਆ?
ਕਟੋਰੇ ਵਿੱਚ ਕਟੋਰਾ ਮੁੰਡਾ ਬਾ- ਬੇਟਾ ਬਾਪ ਤੋਂ ਵੀ ਗਾ
ਬਾ ਬੇਟਾ ਬਾਪ ਤੋਂ ਵੀ ਗੋਰਾ ਨਾਰੀਅਲ
ਨਾਰੀਅਲ
ਨਾਰੀਅਲ ਹੁੰਦਾ
ਹੁਣ ਤੁਸੀਂ ਵੀ ਦੱਸੋ ਕਮੈਂਟਾਂ ਵਿੱਚ ਕੀ ਹੋਊਗਾ
ਨਾਰੀਅਲ ਹੀ ਹੁੰਦਾ ਆ ਨਾਰੀਅਲ ਹੀ ਆ ਨਾਰੀਅਲ ਹੀ ਆ
ਨਾਰੀਅਲ ਹੀ ਹੈ ਠੀਕ ਹੈ ਹੋਰ
ਆਏ ਓਏ ਇਸ ਲੱਗੀ
ਹੋਰ ਕੁਛ
ਕਟੋਰੇ ਵਿੱਚ ਕਟੋਰਾ
ਅਮਾ ਪਾਣੀ ਦੇ ਦੇ ਯਾਰ ਇਸ ਕੀ ਨਾ
ਮੁੰਡਾ ਬਾਪ ਤੋਂ ਵੀ ਗੋਰਾ ਕਟੋਰੇ
ਨਾਰੀਅਲ
ਦਰਦ ਪੈਂਦੀ ਆ।
ਵਿੱਚ ਕਟੋਰਾ ਮੁੰਡਾ ਬਾਪ ਤੋਂ ਵੀ ਇਹ ਨਹੀਂ ਮੁੰਡਾ ਬਾਪ ਤੋਂ ਵੀ ਕਾਲਾ
ਬਾਪ ਇਹਦਾ ਹਜੇ ਏਡਾ ਗੋਰਾ ਹੈ, ਆਪ ਇਹ ਦੇਖੋ ਇਹਦੀ ਸ਼ਕਲ ਦੇਖੋ ਸਾਰੇ ਜਣੇ
ਕਟੋਰੇ ਵਿੱਚ ਕਟੋਰਾ ਸਿਮਰੀ ਦੀ ਗੋਰੇ
ਚੀਮਾ ਦੀਦੀ ਗੋਰੇ
ਕਾਲੇ ਨਹੀਂ
ਤੇ ਹੋਰ ਫੇਰ ਗੱਲਾਂ ਬਾਤਾਂ
ਆਹ ਦੇ ਕਟੋਰੇ ਵਿੱਚ ਕਟੋਰਾ
ਹੁਣ ਅਸੀਂ ਰੋਟੀ ਬਣਾਉਣੀ ਆ ਰੋਟੀ ਬਣਾਉਣ ਦੀ ਕਲਿੱਪ
ਸਬਜ਼ੀ ਬਣਾ ਲਈ
ਅੱਜ ਤੋਂ ਆਪਣੇ ਦਾਦੋ
ਹਾਂ ਦਾਲ ਪੀਲੀ ਬਣਵਾਈ ਤੂੰ ਰੋਟੀਆਂ ਬਣਾਉਂਦੇ ਦੀ ਕਲਿੱਪਾਂ ਵੀ ਲੈ ਗਿਆ ਸਾਡੇ ਚੱਲ ਰਸੋਈ 'ਚ ਗਾਇਸ ਅਸੀਂ ਆਟਾ ਆਟਾ ਗੁੰਨਿਆ ਪਿਆ ਹੁਣ ਅਸੀਂ ਬਣਾਉਣੀ ਰੋਟੀ ਚਲੋ ਸਬਜ਼ੀ ਅਸੀਂ ਬਣਾ ਲਈ ਸੀ ਪਹਿਲੇ ਦਾਲ ਫੋਨ ਆਈ ਜਾਂਦਾ
ਤੇ ਤੇ ਸਬਜ਼ੀ ਅਸੀਂ ਬਣਾ ਲਈ ਆ ਤੇ ਤੇ ਆਪਣੇ ਡੈਡੀ ਦਾ ਆਪਰੇਸ਼ਨ ਹੋਇਆ ਵਾ ਨਾ ਤੇ ਉਹ ਵੀ ਛੁੱਟੀ ਲੈ ਕੇ ਅੱਜ ਹੀ ਆਏ ਆ।
ਡੈਡੀ ਨੂੰ ਦਿਖਾ ਦੋ।
ਡੈਡੀ ਦਾ ਆਪਰੇਸ਼ਨ ਹੋਇਆ ਤੇ ਡੈਡੀ ਤੋਂ ਜਾ ਸਮਾਚਾਰ ਲੈ ਕੇ ਆ ਭਲਾ ਕਿੱਦਾਂ ਦੀ ਹੈ ਸਿਹਤ ਉਹਨਾਂ ਦੀ।
ਡੈਡੀ ਤੁਸੀਂ ਠੀਕ ਆ? ਡੈਡੀ ਦਾ ਆਪਰੇਸ਼ਨ ਹੋਇਆ ਅੱਜ ਹੀ ਆਏ ਡੈਡੀ ਵੀ ਘਰੇ। ਕੱਲ ਡੈਡੀ ਦਾ ਆਪਰੇਸ਼ਨ ਹੋਇਆ ਸੀ ਅੱਜ ਛੁੱਟੀ ਮਿਲ ਗਈ ਹਸਪੀਟਲੋਂ
ਹਨਾ ਮੈਂ ਇੱਕ ਬੁਝਾਰਤ ਪਾਉਣ ਲੱਗੀ ਆ ਉਹ ਵੀ ਸੀਮਾ ਦੀਦੀ ਨੂੰ ਸੀਮਾ ਦੀਦੀ ਤੁਹਾਨੂੰ ਬੁੱਝ ਕੇ ਦਿਖਾਉਗੇ। ਹਰੀ ਸੀਮਨ ਭਰੀ ਸੀ ਲਾਲਾ ਵਾਲੇ ਬਾਗ ਵਿੱਚ ਦੁਸ਼ਾਲਾ ਲੈ ਕੇ ਖੜੀ ਸੀ ਆਨਸਰ
ਮੈਨੂੰ ਨਹੀਂ ਪਤਾ ਤੂੰ ਦੱਸ ਦੇ ਵੀ
ਸਾਨੂੰ ਆਪ ਨਹੀਂ ਪਤਾ ਆਈ ਪੜ੍ਹੇ ਲਿਖੇ ਆਏ ਨਹੀਂ
ਤੂੰ ਦੱਸ
ਮੈਂ ਤਾਂ ਪੁੱਛ ਲਓ
ਮੱਕੀ ਦੇ ਦਾਣੇ?
ਯੈਸ
ਮੱਕੀ ਦੀ ਛੱਲੀ?
ਯੈਸ ਮੱਕੀ ਦੇ ਦਾਣੇ ਨਹੀਂ ਆ ਮ- ਮੱਕੀ ਦੀ ਛੱਲੀ ਆ।
ਹੁਣ ਮੈਂ ਵੀ ਤੈਨੂੰ ਇੱਕ ਸਵਾਲ ਪਾਉਣੀ ਤੂੰ ਵੀ ਦੱਸ ਸਿਆਣੀ ਤਾਂ ਬਹੁਤ ਆ।
ਸਵੀਟ ਕੋਰਨ ਸਵੀਟ ਕੋਰਨ ਸਵੀਟ ਕੋਰਨ ਹੈਗਾ
ਤੇ ਇੱਕ ਮਿੰਟ ਇੱਕ ਮਿੰਟ ਰਹਿਣ ਦੇ। ਇਹ ਦੇਖ ਉਹਦੇ ਇੱਕ ਭਰਾ ਦੀ ਉਮਰ ਹੈਗੀ 40 ਸਾਲ ਤੇ ਉਹਦਾ ਦੂਜਾ ਭਰਾ ਉਹ ਤੋਂ 4 ਸਾਲ ਛੋਟਾ ਆ। ਵੱਡੇ ਦੀ ਉਮਰ 80 ਸਾਲ ਹੋ ਗਈ ਤੇ ਉਹਦੇ ਛੋਟੇ ਭਰਾ ਦੀ ਉਮਰ ਕਿੰਨੀ ਹੋਊਗੀ? ਜਿਹੜਾ ਇੱਕ ਭਰਾ ਵਾ ਉਹਦੀ ਉਮਰ ਹੈਗੀ 40 ਸਾਲ। ਜਿਹੜਾ ਦੂਜਾ ਭਰਾ ਉਹਦਾ 4 ਸਾਲ ਛੋਟਾ। ਜਿਹੜਾ ਵੱਡਾ ਭਰਾ ਉਹ ਹੁਣ 80 ਦਾ ਹੋ ਗਿਆ ਤੇ ਜਿਹੜਾ ਉਹਦਾ ਛੋਟਾ ਭਰਾ ਉਹ ਕਿੰਨਿਆਂ ਦਾ ਹੋਊਗਾ?
ਉਹ ਚਾਲੀਆਂ ਹੀ ਰਹਿਣਾ
ਕਿਉਂ 40 ਦਾ ਕਿੱਦਾਂ ਰਹਿਣਾ?
ਨਹੀਂ
ਪਚਵੰਜਾ।
55 ਦਾ ਕਿੱਦਾਂ?
ਚਾਲੀਆਂ ਹੀ ਰਹਿਣਾ।
ਕਹਿੰਦੀ 55
46 ਬਾ
ਛਪੰਜਾ ਛਪੰਜਾ।
ਤੁਸੀਂ ਕਮੈਂਟਾਂ ਵਿੱਚ
ਅੱਸੀ ਰਹਿਣਾ
ਬੁਝਾਰਤ ਬੁੱਝੀ
ਦੱਸੋ ਕਿੰਨੇ ਦਾ ਹੋਊਗਾ।
ਛਿਹੱਤਰ।
ਵੰਸ਼ ਨੇ ਸਹੀ ਜਵਾਬ ਦਿੱਤਾ 76 ਦੇਖ ਪਾਗਲੇ ਉਹਦਾ ਭਰਾ 40 ਸਾਲਾਂ ਦਾ ਸੀ ਤੇ ਉਹ ਤੋਂ 4 ਸਾਲ ਛੋਟਾ ਸੀ ਨਾ ਕਿ ਅੱਧ ਛੋਟਾ ਸੀ।
ਤੁਸੀਂ ਕਮੈਂਟ ਵਿੱਚ ਕਰਕੇ ਦੱਸਣਾ ਕਿੰਨੇ ਦਾ 76 ਸਾਲ ਦਾ।
ਤੇ ਜਦੋਂ 80 ਦਾ ਹੋ ਗਿਆ ਤੇ 76 ਸਾਲ ਦਾ ਬਣਿਆ ਉਹ।
ਆਹ ਗੱਲ ਨਹੀਂ ਆਹ ਗੱਲ ਮੰਨੀ ਇੱਕ ਭ- ਭਰਾ ਦੀ 10 ਸਾਲ ਉਮਰ। ਛੋੜੇ ਦੀ 5 ਸਾਲ ਆ ਅੱਧੋ ਗੱਲ ਮੰਨੀ ਏਦਾਂ ਗੱਲ ਨਹੀਂ
ਇਹ ਜੋ ਮਰਜ਼ੀ ਕਰੀ ਜਾਓ।
ਹੋਏ
ਮੰਨਦੀ
ਐਦਾਂ ਨਹੀਂ ਹੁੰਦਾ ਜੀ।
ਬਸ।
ਉਹਦਾ ਉਹਨਾਂ ਨੇ ਮੇਰੇ ਹੱਥ ਲਾਉਣਾ ਹੀ ਉਹਨਾਂ ਨੇ।
ਕਿਹੜੀ ਬੁਝਾਰਤ? 12 ਸਾਲ ਦਾ। ਉਹਦਾ ਛੋਟਾ ਭਰਾ ਉਹ ਤੋਂ 2 ਸਾਲ ਛੋਟਾ ਵਾ। ਤੇ ਵੱਡਾ ਭਰਾ ਕਿੰਨੇ ਅਹ ਵੱਡਾ ਭਰਾ ਹੋ ਗਿਆ ਵਾ ਉਹਦਾ 40 ਸਾਲਾਂ ਦਾ ਤੇ ਛੋਟਾ ਭਰਾ ਉਹਦਾ ਕਿੰਨੇ ਸਾਲ ਦਾ ਹੋ ਗਿਆ?
ਕਮੈਂਟਾਂ ਵਿੱਚ ਕਰਕੇ ਤੁਸੀਂ ਵੀ ਦੱਸਣਾ।
6 6 ਸਾਲ ਦਾ ਹੋ ਗਿਆ
ਹਜੇ ਜਵਾਕ ਆ ਵਿਚਾਰੇ ਨੂੰ ਪਤਾ ਨਹੀਂ ਹਜੇ ਇੰਨਾ।
ਕੋਈ ਨਾ ਸੋਚ ਕੇ ਦੱਸ ਦੀ ਤਿੰਨ ਦਾ ਹੋ ਗਿਆ।
ਤਿੰਨ ਦਾ ਹੋ ਗਿਆ। ਤੈਨੂੰ ਪਤਾ ਹੀ ਹੋਣਾ ਤੇਰਾ
ਹੁਣ ਉਹ ਸਿੱਧਾ ਤਿੰਨ ਤੇ ਆ ਗਿਆ।
ਤੂੰ ਪਾ ਬੁਝਾਰਤ ਚੱਲ ਕੋਈ
ਔਰ ਮੈਂ ਪੁੱਛਾਂ ਹੁਣ, ਆ- ਜਾਣ ਚ ਲੱਗਦਾ ਵੀ ਇੱਕ ਘੰਟਾ ਆਉਣ ਚ ਲੱਗਦੇ 60 ਮਿੰਟ ਕਿੰਨਾ ਟਾਈਮ ਹੋਇਆ।
ਤੇ 60 ਮਿੰਟ ਨੂੰ ਤਾਂ 1 ਘੰਟਾ ਕਹਿੰਦੇ ਆ
ਆ ਵੇਖੋ ਜੀ ਉਹ ਵੀ ਬਿਮਾਰ ਪਿਆ ਵਿਚਾਰਾ। ਉਹਦੇ ਵੀ ਦਰਦ ਦੁਰਦ ਜੀ ਹੋਈ ਜਾਂਦੀ ਆ ਅੱਜ
60 ਮਿੰਟ ਨੂੰ ਹੀ 1 ਘੰਟਾ ਕਹਿੰਦੇ ਤੇ 1 ਘੰਟੇ ਨੂੰ 60 ਮਿੰਟ ਕਹਿੰਦੇ ਆ
ਇਹ ਜ਼ਿਆਦਾ
ਵਿਚਾਰੇ ਦੀ।
ਵੇਖ ਤੇਰੀ ਵੀਡੀਓ ਬਣਦੀ
ਤੇ ਆ ਵਿਚਾਰੇ ਬੈਠੇ ਆ।
ਹੈਲੋ ਗਾਇਸ
ਆਹ ਦੇਖੋ ਹੈਲੋ ਗਾਇਜ਼ ਨਿੱਕਾ ਜਿਹਾ ਜਵਾਕ ਆ।
ਸਾਰੇ ਬਿਮਾਰ ਹੀ ਬੈਠੇ ਹੋਏ ਆ ਨਾ।
ਟੀ ਗਈ
ਸਾਰੇ ਵਿਚਾਰੇ ਇੱਥੇ ਬਿਮਾਰ ਹੀ ਆ।
ਪੂਜਾ ਬੰਦ ਕਰ ਦੋ ਮਿੰਟ।
ਆ ਵਿਚਾਰੀ ਬੁਝਾਰਤਾਂ ਪਾਉਣ ਜੋਗੀ ਆ ਅੱਧਾ
ਇਹ ਕਾਪੀ ਚੱਕ ਲਿਆਈ ਵਿਚਾਰੀ ਹੁਣ। ਦੇਵੋ ਤੂੰ ਕੋਈ ਗੱਲਬਾਤ ਸੁਣਾ।
ਵੱਟ ਤੇ ਖੜਾ ਪਟਵਾਰੀ ਉਹਦੀ ਖਿੱਚ ਕੇ ਕੱਚੀ ਲਈ। ਉਹ
ਆ ਵੇਖੋ ਮਾਮਾ ਭਾਂਜੀ ਆ ਗਏ।
ਆੜੇ ਮੇਰੀ ਬੀਟੋ ਆ ਗਈ ਬੀਟੋ
ਮੀਤੋ ਆਏ ਆਸੀ ਮੀਤੋ ਆਏ ਮੂੰਹ ਦੇਖੋ ਕਿੱਦਾਂ ਕਰਦੀ।
ਦੇਖੋ ਕੀ ਚੀਜ਼ ਲੈਣੀ
ਆ ਮਾਮੂ ਭਾਂਜੀ ਦੋਨੋਂ
ਆ ਮਾਮਾ ਭਾਂਜੀ ਦੇਖੋ ਕਿੰਨਾ ਕਮਲ ਕੁੱਟਦੇ ਆ।
ਆ ਜਾਓ ਚਲੋ ਆ ਜਾਓ ਚਲੋ ਆ ਜਾਓ ਬਾਅਦ ਚ ਬਾਅਦ ਚ ਬਾਅਦ
ਓਹੋ ਮਾਮੇ ਨੇ ਭਾਂਜੀ ਨੇ ਬਾਤੀ ਉਹ ਮਾਸੀ ਤੇ ਚਲ ਗਈ ਹੁਣ ਆਪਣੇ
ਕੀ ਲੈਣਾ
ਬਾਅਦ ਬਾਅਦ
ਮੰਮੀ ਦੇ।
ਕੀ ਲੈਣਾ ਦੇਖ ਕੀ ਲੈਣਾ
ਚ
ਮੈਂ ਇੱਕ ਬੜਾ
ਜਾਓ
ਆ ਦੇਖਿਆ ਆ ਤੇ ਮੇਰਾ ਮੁੰਡਾ ਆ ਵਾ ਆ ਵਾ ਮੇਰਾ ਮੁੰਡਾ
ਬਾਟੂ ਦੇ ਕੜਾ ਇੱਕ ਬਾਬਾ ਬਾਬਾ
ਓਹੋ ਉਹ ਜੈਲਸ ਫੀਲ ਦੇਖੋ ਕਿੱਦਾਂ
ਆ ਵਾ ਮੇਰਾ ਮੁੰਡਾ
ਲੱਤਾਂ ਤੋੜੀਆਂ ਸਿਰ ਭਾਰੀ
ਕਰਦੀ। ਆ ਵੇਖੋ।
ਹਾਏ ਹਾਏ
ਚਲੋ
ਉਹ ਵੀ ਆਪਦੀ ਮੰਮੀ ਤੇ ਜਾ ਖੁਸ਼ ਆ ਹੁਣ।
ਚਲੋ ਚਲੋ ਪੋਪ
ਮੀਤ!
ਨਹੀਂ ਨਹੀਂ ਛੱਡ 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 ਦੋ ਮਿੰਟ
ਰੋਂਦੀ ਆ ਉਹਦਾ ਉਹ ਤੋਂ ਜੈਲਸ ਫੀਲ ਕਰਦੀ ਨਿੱਕੀ
ਚਲੋ
ਦੇਖੋ ਜੀ ਇਹਨੇ ਕੁੜੀ ਨੇ ਪੂਰਾ
ਜੀ।
ਚਲੋ ਚਲੋ ਕਿ ਉਹ ਜੀ
ਹਫਤਾ ਤੂਲ ਕਰਤਾ ਆ ਬੀਚ ਵੀ ਮੇਰੀ ਸੁੱਤੀ ਪਈ ਉੱਠ ਕੇ ਜੀ ਹੁਣ ਆ ਗਈ ਆ
ਆ ਆ
ਬਾਹਰ ਅੰਜੂ ਯਾਰ ਸੌਖੀ ਨਹੀਂ ਨਾ
ਆ ਦੋਨੇ ਦੇ ਮਾਮੂ ਤੇ ਮਾਮਾ ਵਾ ਇਹਦੇ
ਆ ਮਾਮਾ ਆ ਭਾਂਜੀ ਮਾਸੀ।
ਇਹ ਭਾਂਜੀ
ਮਾਸੀ ਭਾ ਮਾਮਾ ਤੇ ਭਾਂਜੀ ਤੇ ਮੀਤ ਦੀ ਮੰਮੀ।
ਆ ਬੀਤ ਬਾਦ ਦੀ
ਨਿੱਕਾ ਜਿਹਾ ਸਿਪਾਹੀ ਉਹਦੀ
ਓਹੋ, ਮੀਤ ਨੇ ਮਾਰਤਾ।
ਬੀਤ ਬਾਦ ਦੀ
ਚਲੋ ਹੁਣ
ਉਹ ਵੇਖੋ ਹੱਥ ਚੁੱਕਣ ਲੱਗ ਗਈ।
ਚੰਦੀ ਕਰਦੀ
ਮੈਂ ਇੱਕ ਬੁਝਾਰਤ ਪਾਉਂਗੀ
ਚਲੋ ਹੁਣ ਆ ਚਲ ਇੱਕ ਬੁਝਾਰਤ ਪਾਊਗੀ।
ਬਾਏ ਕਰ ਦੋ ਬੀਤ ਉਹਨਾਂ ਨੂੰ ਬਾਏ ਕਰ ਦੋ
ਨਿੱਕਾ ਜਿਹਾ ਸਿਪਾਹੀ ਉਹਦੀ ਖਿੱਚ ਕੇ ਵਰਦੀ ਲਾਹੀ
ਕੀ ਹੋਊਗਾ?
ਕੀ ਹੁੰਦਾ ਉਹਦਾ ਕੇਲਾ
ਕੇਲਾ।
ਤੇ ਇੱਕ ਹੋਰ ਆ। ਹਰੀ ਸੀ ਬੜ ਭਰੀ ਸੀ ਲਾਲਾ ਮੋਤੀ ਜੜੀ ਸੀ ਲਾਲਾ ਵਾਲੇ ਬਾਗ ਚ ਦੁਸ਼ਾਲਾ ਲੈ ਕੇ ਖੜੀ ਸੀ
ਮੱਕੀ ਦੇ ਦਾਣੇ ਹੀ ਆ ਮੱਕੀ ਦੀ ਛੱਲੀ ਹਾਂ
ਹਾਂ ਇਹ ਬੱਕੀ ਦੀ ਛੱਲੀ ਹੈ ਅੱਗੇ ਹਰੀ ਹਰੀ ਲਾਲ ਲਾਲ ਲੱਗਦੀ ਸੀ ਸੋਹਣੀ ਮੂੰਹ ਵਿੱਚ ਪਾ ਲਈ ਹੋਈ ਬੜੀ ਅਗੋ- ਗੌੜੀ
ਹਾਂਜੀ।
ਇਹਦਾ ਨਹੀਂ ਪਤਾ ਮੈਨੂੰ
ਹਰੀ ਤੇ ਲਾਲ ਮਿਰਚ
ਮੇਰੇ ਮੇਰੇ ਇੱਥੇ
ਲੱਗੀ ਆ ਰੋਟੀ ਬਣਾਉਣ ਤੇ ਹੁਣ ਅਸੀਂ ਸ਼ੁਰੂ ਕਰ ਲਈਏ ਵਲੌਗ
ਸਾਡੇ ਦੰਦ ਵੀ ਦੇਖੋ ਕਿੱਦਾਂ ਦੇ ਆ। ਚਿੱਟੇ ਚਿੱਟੇ ਦੰਦ।
ਉਹ ਆਟੇ ਤੇ ਖੜਾ ਪਟਵਾਰੀ ਪੱਕਾ ਚੌਕੀ ਦਾ ਸਿਪਾਹੀ
ਤੇ ਕਿੰਨਾ ਟਾਈਮ ਹੋ ਗਿਆ ਤੂੰ ਸਕੂਲੇ ਨਹੀਂ ਗਿਆ ਗਾ ਹੁਣ
ਪਿਆਜ
ਆਈ
ਤੂੰ ਕਿੰਨਾ ਟਾਈਮ ਹੋ ਗਿਆ ਸਕੂਲੇ ਨਹੀਂ ਗਿਆ ਹੁੰਦਾ ਵੀ
ਸਾਨੂੰ ਟੁੱਟਿਆ ਕਰਨੀ ਆ।
ਛੁੱਟੀਆਂ ਕਾਹਦੀਆਂ ਗਰਮੀ ਦੀਆਂ ਨਾ ਗਰਮੀ ਦੀਆਂ ਛੁੱਟੀਆਂ
ਪੜਾਈ ਕਰਨ ਦਾ ਦਿਲ
ਉਹ ਲੈ
ਹੁਣ ਵਾਸੇ 100 ਵਾਰ ਨੂੰ
ਹੁਣ ਇਹ ਮੁੰਡਾ ਇੱਕ ਮਹੀਨਾ ਸਕੂਲੇ ਨਹੀਂ ਗਿਆ ਕਹਿੰਦਾ ਹੁਣ ਮੇਰਾ ਪੜ੍ਹਾਈ ਕਰਨ ਨੂੰ ਦਿਲ ਨਹੀਂ ਕਰਦਾ
ਤੂੰ ਕਿ ਲੱਤ ਟੁੱਟ ਇਹ ਲੱਤ ਟੁੱਟ ਦੇ ਬਿਨਾਂ ਨੇ ਕਿਹਾ ਵੀ ਦੱਸੋ
ਹੂੰ ਤੁਹਾਨੂੰ ਜਿੱਦਾਂ ਪਹਿਲੇ ਵਲੌਗ 'ਚ ਦੱਸਿਆ ਸੀ ਕਿ ਇਹਦੇ ਸੱਟ ਵੱਜੀ ਹੋਈ ਆ ਤਾਂ ਕਰਕੇ ਤੇ ਆਹ ਦੇਖੋ ਮੁੰਡਾ ਕੀ ਕਰਦਾ ਉਧਰ ਦੇਖੋ ਕਮਲੀ ਕੁੜੀ ਸਾਡੀ ਆਹ ਇੱਧਰ ਦੇਖੋ ਮੇਰਾ ਮੁੰਡਾ ਉੱਠ ਕੇ ਤੇ ਕੀ ਕਰਦਾ ਵਾਸੀਆਂ ਲੈਂਦਾ ਤਾੜੀਆਂ ਮਾਰ ਕੇ ਗਿੱਧਾ ਪਾ ਕੇ ਖਾ ਦੋ ਗਿੱਧਾ ਪਾ ਦੋ
ਗਿੱਧਾ
ਗਿੱਧਾ ਪਾਲੋ ਗਿੱਧਾ ਪਾਲੋ ਗਿੱਧਾ ਪਾਲੋ
ਤੁਰੀਓ
ਗਿੱਧਾ
ਭੰਗੜਾ ਪਾਲ ਤੇ ਭੰਗੜਾ ਪਾਲ ਤੇ ਭੰਗੜਾ ਪਾਲ ਚਲੋ ਹੁਣ ਬੀਤ ਕਿੱਦਾਂ ਪਾਊਗੀ ਬੀਤ ਕਿੱਦਾਂ ਪਾਵੇ ਬੀਤ ਕਿੱਦਾਂ ਪਾਵੇ
ਬੀਤ ਨੂੰ ਕਹਿ ਬਾਏ ਕਰ ਦੋ ਛਾੜਿਆਂ ਨੂੰ ਬਾਏ ਕਰ ਦੋ ਬੀਤ
ਬੀਤ ਬਾਏ
ਉਹਨੂੰ ਕਹਿਣਾ ਲੋ ਆਪਾਂ ਜਲਦੀ ਕਰ
ਬੀਤ ਬਾਏ ਕਰ ਦੋ ਇਹ ਸੁੱਤੀ ਪਈ ਉੱਠੀ ਆ ਤਾਂ ਕਰਕੇ ਨਹੀਂ ਹਲੇ ਬੋਲਦੀ ਜ਼ਿਆਦਾ ਬੀਤ ਅੱਖਾਂ ਬਾਹਰ ਕੇ ਖਾ ਦੋ ਦੇਵ ਤੂੰ ਫੇਰ ਮੇਰਾ ਮੁੰਡਾ ਬਣ ਜਾ ਤੂੰ ਰਹਿਣ ਦੇ ਬੀਤ ਨੂੰ ਦੇਖੀ ਆ ਦੇ ਮੇਰਾ ਮੁੰਡਾ ਬਣ ਗਿਆ ਆ ਦੇ ਆ ਵੇ ਦੇਵ ਤੂੰ ਮੇਰਾ ਮੁੰਡਾ ਬਣ ਜਾ ਆ ਦੇ ਮੇਰਾ ਮੁੰਡਾ ਬਣ ਗਿਆ ਆ ਓਏ ਚੀਜੀ
ਜੀ ਜੀ।
ਤੂੰ ਕਿ ਮੰਮੀ ਨੂੰ ਮੰਮੀ ਹੈਗਾ ਹੁਣ।
ਬੀਤ ਦੀ ਚੀਜੀ ਆ ਗਈ ਓਏ
ਆ ਦੇਖੋ ਮੇਰੇ ਚੀਚੂ
ਫਰੈਂਡਸ ਸਾਡੇ ਇੱਥੇ ਦਾਈ ਛੋਲੇ ਵਾਲਾ ਭਾਈ ਵੀ ਹੁੰਦਾ ਚੀਜ਼ ਦੇਣ ਸੱਚ।
ਤੋ ਤੋ।
ਖਾ ਉਹ ਖਾਣਾ
ਆ ਗਿਆ ਦਹੀਂ ਛੋਲੇ ਵਾਲਾ ਭਾਈ?
ਨਹੀਂ ਦੁਕਾਨ ਤੇ ਆ ਜਾਈ ਤੂੰ ਤਾਈ ਨੇ
ਅੱਜ ਉਹ ਭਾਈ ਆਇਆ ਨਹੀਂਗਾ ਦਹੀਂ ਛੋਲੇ ਵਾਲਾ ਸਾਡੇ ਰੋਜ਼ ਆਉਂਦਾ ਭਾਈ।
ਮੈਨੂੰ ਵੀ ਲੈ ਦੇ
ਹੋਰ ਫਰੈਂਡਸ ਤੁਸੀਂ ਦੱਸੋ ਕੋਈ ਗੱਲਬਾਤ ਹੈ ਨਾ?
ਉਹ ਦੇਖੋ ਮੀਤੋ
ਤੂੰ ਕਹੇ ਤੂੰ ਕਹੇ ਦੈਵੀ ਕੋ ਤੂੰ ਕਹੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਫੋਲੋ ਕਰੋ।
ਸਾਡੇ ਚੈਨਲ ਨੂੰ
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
ਲਾਈਕ ਕਮੈਂਟ ਸ਼ੇਅਰ ਕਰੋ।
ਲਾਈਕ ਕਮੈਂਟ
ਤੁਸੀਂ ਪਹਿਲੇ ਵਲੌਗ ਨੂੰ ਇੰਨਾ ਰਿਸਪੌਂਸ ਨਹੀਂ ਦਿੱਤਾ ਵਧੀਆ ਪਲੀਜ਼ ਮਤਲਬ ਨਵਾਂ ਵਾ ਚੈਨਲ ਕੰਮ ਸਾਡਾ ਸਪੋਰਟ ਕਰੋ ਸਾਰੇ ਜਣੇ।
ਆਹ ਦੇਖੋ ਸਾਡੀ ਬਾਂਹ ਟੁੱਟ ਗਈ।
ਸਾਡੇ ਕੰਮ ਨੂੰ ਸਪੋਰਟ ਕਰੋ ਚੈਨਲ ਨੂੰ ਸਾਡੇ ਨੂੰ। ਫੇਰ ਹੀ ਅਸੀਂ ਵੀ ਨਵੇਂ ਵਲੌਗ ਲੈ ਕੇ ਆਇਆ ਕਰਾਂਗੇ।
ਆਹ ਦੇਖੋ ਇੱਕ ਚਪੇੜਾਂ ਮਾਰੀ ਜਾਂਦੀ ਆ ਮਾਮੂ ਦੇ
ਤੇ ਉਧਰ ਸਾਡੀ ਪੂਜਾ ਰੋਟੀ ਬਣਾਉਂਦੀ ਆ ਤੇ ਉਹ ਤੁਹਾਨੂੰ ਦਿਖਾਉਂਦੇ ਪੂਜਾ ਰੋਟੀਆਂ ਬਣਾਉਂਦੀ
ਇੱਧਰ ਹੁਣ ਆਪਾਂ ਰੋਟੀਆਂ ਬਣਾਉਣੇ ਪਏ ਆ ਦੇਖੋ ਰੋਟੀ ਆਹ ਮਸਾਲਾ ਪਿਆ ਆਟਾ ਗੁੰਨਿਆ ਪਿਆ ਹੈ ਆਪਾਂ ਆਹ ਤਵਾ ਗਰਮ ਹੁੰਦਾ ਤੇ ਇੱਧਰ ਸਾਡੀ ਹੈਗੀ ਪੀਲੀ ਦਾਲ ਬਣੀ ਆ ਦੇਖੋ। ਹੁਣ ਸਾਡੀ ਪੀਲੀ ਦਾਲ ਆ ਦੇਖੋ ਜੀ ਰੈਡੀ ਹੋ ਗਈ ਹੈ ਤੇ ਬਸ ਆ ਰੋਟੀ ਬਣ ਗਈ ਹੈ ਤੇ ਹੁਣ ਪਾਪਾ ਨੂੰ ਪਹਿਲਾਂ ਦਿੰਨੀ।
ਫਰੈਂਡਸ ਆਹ ਵਾਲਾ ਚੂਰਨ ਕਿਹਨੇ ਕਿਹਨੇ ਖਾਧਾ ਕਮੈਂਟਾਂ ਵਿੱਚ ਦੱਸੋ ਕਮੈਂਟ ਕਰਕੇ ਦੱਸੋ।
ਅਸੀਂ ਖਾਦਾ
ਅਸੀਂ ਤਾਂ ਹੁਣ ਖਾਣ ਹੀ ਲੱਗੇ ਆ ਤੁਸੀਂ ਵੀ ਦੱਸ ਦਿਓ ਹੁਣ ਕਿਹਨੇ ਕਿਹਨੇ ਖਾਧਾ ਆ।
ਹਾਂ
ਆ ਆਹੀ ਲੈ ਖਾਣ ਲੱਗੇ ਆ ਆਲੂ ਵਾਲੇ।
ਇੱਧਰ ਮੇਰੀ ਕੁੜੀ ਦੇਖੋ ਕੀ ਕਰਦੀ। ਬਿੱਟੋ। ਚੂਰਨ ਬਹੁਤ ਟੇਸਟੀ ਹੁੰਦਾ ਤੁਸੀਂ ਦੱਸੋ ਕਿਹਨੇ ਕਿਹਨੇ ਖਾਧਾ ਇਹ?
ਓਏ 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 ਆਹੀ ਇਹ ਲੈ ਖਾਣੇ ਆ।
ਟੇਸਟੀ ਹੈ ਨਾ?
ਮਿਰਚਾਂ ਵਾਲੇ ਲੇਜ ਸਾਨੂੰ ਕੋਈ ਮਿਰਚ ਵੀ ਨਹੀਂ ਲੱਗਦੀ।
ਖਾ ਕੇ ਦਿਖਾ ਇਹਨਾਂ ਨੂੰ।
ਖਾ ਕੇ ਤੇ ਖਾਣਾ ਹੁਣ।
ਬਚਪਨ ਦੀਆਂ ਚੀਜ਼ਾਂ ਹਨਾ ਕਿੰਨੀਆਂ ਟੇਸਟੀ ਲੱਗਦੀਆਂ ਵਾਲੀਆਂ
ਆਹ ਪੈਕਟ ਖੋਲਿਆ ਏਦਾਂ ਲੈ ਹਮ
ਅੰਦਰ ਲੈ ਗਿਆ ਮੇਰੇ ਲਈ
ਜਾਂ ਭਾਵੇਂ ਚੀਜ਼ ਲਿਆ ਦੇ।
ਇੱਕ ਨੈਪੀ ਲੈ ਕੇ ਆਉਣੀ ਹੈ
ਹਮ।
ਆਸ਼ ਨੂੰ ਪਤਾ ਦਾਦਾ ਦੇ ਨਹੀਂ ਦਿਆ।
ਆਹ ਦੇਖੋ ਲੂਣ ਤੇ ਖਾਣ ਲੱਗ ਪਈ ਆ।
ਹੁਣ ਤੁਸੀਂ ਵੀ ਖਾ ਕੇ ਦੇਖਿਓ ਕਿੱਦਾਂ ਦਾ ਤੁਹਾਨੂੰ ਲੱਗਾ ਫਿਰ ਦੱਸਿਓ ਕਮੈਂਟਾਂ 'ਚ।
ਆ ਦੇਖ
ਅਸੀਂ ਹਾਲੀ ਬਾਜ਼ਾਰ ਜਾਣਾ ਵਾ। ਦੁੱਧ ਦੁੱਧ ਲੈ ਕੇ ਆਉਣਾ ਬਾਜ਼ਾਰੋਂ ਜਾ ਕੇ।
ਆਹ ਦੇਖੋ ਸਾਡੀ ਮਿਰਚ ਮਿਰਚ ਵਿੱਚ ਪਾਈ ਆ।
ਹੂੰ।
ਆ ਲੂਣ ਮਿਰਚ ਵਾਲਾ ਮਸਾਲਾ।
ਤੇ ਆਹ ਦੇਖੋ ਬੀਤ ਕੀ ਕਰਦੀ।
ਪਾਣੀ ਦਿਓ। ਹੋਰ ਕੁਛ ਨਹੀਂ।
ਇਹ ਬੀਤ ਕਹਿੰਦੀ ਮੈਂ ਚੂਰਨ ਖਾਣਾ ਵਾ। ਤੁਸੀਂ ਚੂਰਨ ਖਾਣਾ ਸੀ ਬੀਤ? ਚੂਰਨ ਖਾਣਾ ਸੀ ਮੇਰੇ ਮੁੰਡੇ ਨੇ। ਅੰਜੂ ਕਹਿੰਦੀ ਮੈਂ ਤੇਰੇ ਤੋਂ ਜਾਣਾ ਮੀਤ ਕਹਿੰਦੀ। ਅੱਖ ਮਾਰ ਕੇ ਖਾ ਦੇ। ਅੱਖ ਮਾਰ ਦੇ। ਅੱਖ ਮਾਰ ਦੇ। ਦੇਵੂ ਹੁਣ ਕਰ ਮੂੰਹ ਮਾੜਾ ਜਿਹਾ।
ਅੱਖ ਮਾਰਾਂ ਮੈਂ।
ਬਾਦ ਦੇ। ਆਏ ਅੱਕਾ ਬਾਦ ਦੇ ਬੀਟ ਹੋਰ ਕੀ ਕਰਦਾ?
ਮੈਂ ਬੱਦਾ ਨਹੀਂ ਵਿੱਚ ਚਾਹੀਦਾ।
ਹੋਰ ਫਰੈਂਡਸ।
ਬਾਹਰ ਇੱਧਰ ਲਿਆ।
ਮਾਰੂੰਗਾ ਏਦਾਂ
ਕਿਹੜੀ ਅੱਖ ਦੈਵਿਕ? ਇੱਧਰ ਨੂੰ ਮੂੰਹ ਕਰਕੇ ਦੱਸ।
ਇੱਧਰ
ਮੈਂ ਦੁਬਾਰਾ ਕਰੋ ਅੱਖ ਮਾਰੋ। ਤੇ ਸਕੂਲੇ ਤੈਨੂੰ ਜਾਣ ਦਾ ਪਤਾ ਨਹੀਂ ਅੱਖਾਂ ਮਾਰਨ ਦਾ ਤੈਨੂੰ ਪਤਾ ਆ। ਹਨਾ?
ਤੀਜਾ।
ਕਿਹੜਾ ਪੀਜ਼ਾ?
ਇਹ ਕੁੜੀ
ਆਪਾਂ ਕੱਲ੍ਹ ਘਰ ਘਰ ਖੇਡਾਂਗੇ ਡੈਬੂ ਭਾਂਡਿਆਂ ਨਾਲ।
ਪੇ
ਹਾਂ ਮੀਤ ਦੇ ਆ ਖਿਡੌਣੇ ਪਏ ਹੋਏ।
ਲੋਹੇ ਵਾਲੇ ਤੇ ਦੂਜੇ ਆ।
ਪਲਾਸਟਿਕ ਵਾਲੇ। ਪਲਾਸਟਿਕ ਵਾਲੇ ਨਾਲ।
ਲੋਹੇ
ਉਹ ਚ ਗੈਸ ਵੀ ਆ ਸਾਰਾ ਕੁਝ ਵਾ ਆਪਾਂ ਕੱਲ੍ਹ ਭਾਂਡੇ ਭਾਂਡੇ ਖੇਡਾਂਗੇ ਘਰ ਘਰ।
ਲੋਹੇ ਅੱਗੇ ਹੀ ਹੈ ਨਾ ਪੂਰੇ।
ਹਾਂ। ਆਪਾਂ ਦੈਬੂ ਕੱਲ੍ਹ ਖੇਡਾਂਗੇ ਉਹਨਾਂ ਨਾਲ ਹਨਾ? ਘਰ ਘਰ। ਚੀਜ਼ਾਂ ਲੈ ਕੇ ਆਉਣੀਆਂ ਪੈਣੀਆਂ ਚੀਜ਼ਾਂ ਲੈ ਕੇ ਆਵਾਂਗੇ ਫਿਰ ਆਪਾਂ।
ਨਾ ਬਣਾਇਆ ਕੀ ਬਣੇ
ਪਾਏ ਬੰਨੇ ਭਰਨੇ
ਮੈਂ ਪਾ ਦੂੰਗੀ ਪੈਸੇ।
ਨਾ ਬਣਾਇਆ।
ਤੂੰ ਆਪਾਂ ਖੇਡਾਂਗੇ ਕੱਲ੍ਹ ਹਨਾ?
ਹੂੰ
ਘਰ ਘਰ।
ਬਾਹਰ ਖਾਵਾਂਗੇ ਵੀ।
ਹਾਂ ਨਾਲ ਨਾਲ ਖਾਣਾ ਵੀ ਆ।
ਆਪਾਂ ਬਣਾਵਾਂਗੇ ਪਹਿਲਾਂ ਫੇਰ ਖਾਵਾਂਗੇ।
ਹੂੰ। ਕੱਲ੍ਹ ਘਰ ਘਰ ਖੇਡਾਂਗੇ ਆਪਾਂ।
ਸਕੂਲੋਂ ਆ ਕੇ।
ਸਕੂਲੋਂ ਆ ਕੇ ਛੁੱਟੀ ਹੈ ਸਾਨੂੰ?
ਕੱਲ੍ਹ ਤਾਂ ਐਤਵਾਰ ਹੈ।
ਛੁੱਟੀ ਕੱਲ੍ਹ ਸੰਡੇ ਸੱਚ ਕੱਲ੍ਹ ਖੇਡਾਂਗੇ।
ਸਾਰੇ ਤੁਹਾਡਾ ਪਾਗਲ ਹੀ ਹੋਏ ਪਏ ਆ। ਕਹਿੰਦੇ ਕੱਲ ਛੁੱਟੀ
ਕੱਲ ਅਸੀਂ ਸੱਚ ਗੁਰਦੁਆਰੇ ਵੀ ਜਾਣਾ ਵਾ। ਕੱਲ੍ਹ ਆਪਾਂ ਗੁਰਦੁਆਰੇ ਵੀ ਜਾਣਾ ਵਾ ਨਾ ਸੰਡੇ।
ਨਾਲੇ ਗੁਰਦੁਆਰੇ ਦੀ ਤੁਹਾਨੂੰ video ਸਾਰੀ ਦਿਖਾਵਾਂਗੇ।
ਹੂੰ ਤੇ ਆਪਾਂ ਕੱਲ੍ਹ ਗੁਰਦੁਆਰੇ ਜਾਣਾ ਤੇ ਇੱਧਰ ਮੇਰੀ ਮੀਤ ਦੇਖੋ ਕਹਿੰਦੀ ਮੈਂ ਅੰਚਲ ਕੋਲ ਹੀ ਜਾਣਾ ਵਾ ਅੰਚਲ ਚੱਕਦੀ ਨਹੀਂ ਪਈ ਉਹਨੂੰ। ਅੰਚਲ ਉਹ ਕਹਿੰਦੀ ਮੈਂ ਤੇਰੇ ਤੋਂ ਹੀ ਆਉਣਾ ਵਾ।
ਚਲੋ ਆਜੋ
ਚੱਕੋ ਮੀਤ ਨੂੰ।
ਚਲੋ ਆਜੋ ਚਲੋ ਆਜੋ।
ਆਹ ਦੇਖੋ।
ਦੇ ਅਡੇ
ਮੀਤੋ। ਮੀਤੋ।
ਆ ਹਾਏ ਬੱਬਾ। ਕਿੱਦਾਂ ਕਹਿੰਦੀ ਸੀ?
ਹਾਏ ਹਾਏ ਬੱਬਾ।
ਕਿੱਦਾਂ ਕਹਿੰਦੀ ਸੀਗੀ ਦਾਬੂ? ਹਾਏ ਬੱਬਾ।
ਕਹਿੰਦੀ ਹਾਏ ਬੱਬਾ ਤੁਸੀਂ ਕੀ ਕਰਦੇ ਪਏ ਆ?
ਤੁਸੀਂ ਤਾਂ ਮੈਨੂੰ ਕਮਲ ਕੁੱਤੇ ਲਾਈ ਜਾਂਦੇ ਆ। ਅੰਚਲ ਚੱਲ ਬੋਲੀਆਂ ਪਾ ਕੇ ਸੁਣਾ ਇਹਨਾਂ ਨੂੰ।
ਆਇਆ ਰੱਖੜੀ ਦਾ ਵੇਲਾ ਮੈਨੂੰ ਚਾ ਜਿਵੇਂ ਵੀ ਆਇਆ ਰੱਖੜੀ ਦਾ ਵੇਲਾ ਮੈਨੂੰ ਚਾ ਜੀ ਜਿਵੇਂ ਚੂਰੀ ਦੇ ਛੱਲੇ ਨਾਲ ਖੀਰ ਕੁੜੀਓ ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ
ਆਹ ਦੇਖ ਲੋ ਵੀਰ।
ਵੀਰ ਕੁੜੀਆ।
ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ।
ਨੱਚ ਕੇ ਦਿਖਾ।
ਨੀ ਮੈਂ ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ ਨੀ ਮੈਂ ਨੱਚਾਂ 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 ਅੱਗ ਵਾਂਗੂ ਮੱਚਾਂ ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆ ਵੇਹੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆ ਵੇਹੜਾ ਕੁੜੀਓ।
ਹਾਂ ਤੇ ਇਹ ਚੰਗੇ।
ਬੋਲੇ ਨੀ ਪੰਪੀਰਾ ਬੋਲੇ ਸ਼ਾਵਾ ਜੀ ਪੰਪੀਰਾ ਬੋਲ। ਕਿਸੇ ਦਾ ਮਾਹੀਆ ਦੇਸੀ ਲੱਗਿਆ ਕਿਸੇ ਦਾ ਥਾਣੇਦਾਰ। ਕਿਸੇ ਦਾ ਮਾਹੀਆ ਡੀਸੀ ਲੱਗਿਆ ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ ਰਹਿੰਦਾ ਵਿੱਚ ਸਰਦਾਰ ਜੀ ਕੀ ਕੰਮ ਕਰਦਾ?
ਮੇਰੇ ਮਾਈਏ ਦੀ ਪੱਕੀ ਨੌਕਰੀ ਹੀ ਰਹਿੰਦਾ ਵਿੱਚ ਬ- ਬਾਜ਼ਾਰ।
ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ।
ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ। ਹੂੰ।
ਉਹ ਵਾਲੀ ਸੁਣਾ ਚਲੋ ਦੈਵੂ ਜਿਹੜੀ ਉਹ ਵਾਲੀ ਸੀਗੀ।
ਮੇਰੀ ਤਾਰੋ।
ਹਾਂ ਤਾਰੋ ਵਾਲੀ।
ਜਿਹੜੀ ਤਾਰੋ ਹੈ ਨਾ ਤਾਰੋ ਉਹ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਉਹ ਤਾਂ ਦੁਕਾਨ ਹਲਵਾਈ ਦੀ ਦੁਕਾਨ ਤੇ ਜਾ ਕੇ ਅੜੀ ਕਰਨ ਲੱਗ ਗਈ। ਕਹਿੰਦੀ ਮੈਂ ਤਾਂ ਲੱਡੂ ਹੀ ਖਾਣਾ ਹੈ। ਤਾਰੋ ਕਹਿੰਦੀ ਤੂੰ ਬਰਫੀ ਖਾ ਲੈ ਜਲੇਬੀ ਖਾ ਲੈ ਰਸਗੁੱਲਾ ਖਾ ਲੈ ਕਹਿੰਦੀ ਨਾ ਮੈਂ ਤਾਂ ਲੱਡੂ ਹੀ ਖਾਣਾ ਹੈ।
ਰਸਗੁੱਲਾ ਖਾ ਲੈ।
ਭਾਈ ਨੇ ਆਪਣਾ ਮੂੰਹ ਮਾੜਾ ਜਿਹਾ ਪਰੇ ਨੂੰ ਕੀਤਾ। ਨਾਲੇ ਹੀ ਉਹ ਤਾਰੋ ਨੇ ਚੱਕ ਕੇ ਕੁੜੀ ਨੂੰ ਅ, ਲੱਡੂ ਜੇਬ ਵਿੱਚ ਪਾ ਲਿਆ। ਭਾਈ ਵੀ ਬੜਾ ਖੱਚਰਾ ਸੀ। ਨਾਲੇ ਮਾਰੀ ਅੱਖ ਤੇ ਕਹਿੰਦਾ ਇੱਥੇ ਲੱਡੂ ਰੱਖ ਬੀਬੀ ਇੱਥੇ ਲੱਡੂ ਰੱਖ ਬੀਬੀ ਇੱਥੇ ਲੱਡੂ ਰੱਖ। ਭਾਈ ਨੇ ਮਾਰੀ ਅੱਖ ਤੇ ਕਹਿੰਦਾ ਇੱਥੇ ਲੱਡੂ ਰੱਖ ਬੀਬੀ ਇੱਥੇ ਇੱਥੇ ਲੱਡੂ ਰੱਖ।
ਇਹਦੇ ਚ ਨਾ ਇੱਕ ਮਿੰਟ ਰੁਕ ਜਾ।
ਹੁਣ ਥੱਕ ਗਈ ਹੈ ਨਾ? ਥੱਕ ਗਈ ਹੁਣ?
ਦੋ ਮਿੰਟਾਂ ਹੀ ਥੱਕ ਗਈ ਇਹ ਤਾਂ।
ਤੇ ਤੂੰ ਫੇਰ ਡਾਂਸ ਕਰਕੇ ਦਿਖਾ ਦੇ।
ਲੰਗੜੀ ਦਾ ਲੱਤ ਹੋਈ ਪਈ।
ਇਹ ਲੰਗੜੀ ਲੱਤ ਹੋਈ ਕਿੱਦਾਂ? ਚੱਲ ਇਹਨਾਂ ਨੂੰ ਦੱਸ ਦੇ ਸਾਰੀ ਕਹਾਣੀ। ਉਹ ਕਿੱਦਾਂ ਲੰਗੜੀ ਲੱਤ ਹੋਈ ਫੇਰ ਦੱਸ ਦੇ।
ਪਤੰਗ ਚੜਾਉਂਦਾ ਚੜਾਉਂਦਾ।
ਤੇ ਕਿੱਦਾਂ ਕੀ ਹੋਇਆ ਫਿਰ?
ਦੇਖਦਾ ਹੱਡੀ ਕਰੈਕ ਹੋਰ ਕੀ ਹੋਇਆ ਭਰਾਵਾ?
ਤੇ ਬਾਅਦ ਚ ਰੋਣਾ ਕਿੱਦਾਂ ਸੀ ਭਰਾਵਾ ਇਹ ਵੀ ਦੱਸ ਦੇ।
ਰੋਣਾ ਤਾਂ ਕੋਈ ਰੋਣਾ ਹੁੰਦਾ।
ਭਰਾਵਾ ਰੋਣਾ ਕਿੱਦਾਂ ਸੀ ਫਿਰ ਦੱਸ। ਹਾਏ ਮੇਰੇ ਦਰਦ ਉਦੋਂ ਇਦਾਂ ਕਰਦਾ ਸੀ।
ਜਦੋਂ ਇਹਨੇ ਸਾਨੂੰ ਵੀ ਬਹੁਤ ਭੱਜ ਦੌੜ ਵਿੱਚ ਭਜਾਇਆ ਅਸੀਂ ਸਲਵਾਰ ਫੜਾਉਣ ਗਏ ਸੀ ਅਸੀਂ ਤਾਂ ਭੱਜੇ ਭੱਜੇ ਆਏ।
ਹੂੰ
ਉਹਦੇ ਕਹਿੰਦੇ ਮੁੰਡੇ ਕਹਿੰਦੇ ਤੁਸੀਂ ਡਾਈਟਿੰਗ ਕਰਦੀਆਂ ਆ।
ਹੂੰ
ਅਸੀਂ ਹਨਾ ਅਸੀਂ ਕਿਹਾ ਨਹੀਂ ਹਨਾ ਸਾਡੇ ਮੁੰਡੇ ਤੇ ਸੱਟ ਵੱਜ ਗਈ ਆ। ਕਹਿੰਦੇ ਉਹ- ਹਨਾ ਇਹਦੇ ਸੱਟ ਲ- ਜਦੋਂ ਲੱਗੀ ਸੀ ਹਜੇ ਡਿੱਗਿਆ ਹੀ ਸੀ ਮੈਂ ਤੇ ਮੰਮਾ ਸਲਵਾਰਾਂ ਫੜਾਉਣ ਗਏ ਸੀ। ਉੱਥੇ ਅਸੀਂ ਭੱਜੇ ਭੱਜੇ ਆਏ ਉੱਥੇ ਮੁੰਡੇ ਸਾਨੂੰ ਵੇਖਣ ਕਹਿੰਦੇ ਤੁਸੀਂ ਡਾਈਟਿੰਗ ਕਰਨਾ ਕਰਦੇ ਪਏ ਆ।
ਹੂੰ
ਅਸੀਂ ਕਿਹਾ ਨਹੀਂ ਹਨਾ ਸਾਡੇ ਮੁੰਡੇ ਤੋਂ ਸੱਟ ਵੱਜ ਗਈ ਆ ਫਿਰ ਅਸੀਂ ਭੱਜੇ ਭੱਜੇ ਆਏ।
ਹੂੰ
ਫਿਰ ਘਰੇ ਪਹੁੰਚ ਕੇ ਫਿਰ ਇਹਨੂੰ ਛੇਤੀ ਛੇਤੀ ਅਸੀਂ ਲੈ ਕੇ ਗਏ। ਲੈ ਕੇ ਜਾ ਜਾ ਕੇ ਫਿਰ ਉੱਥੇ ਇਹਦੀ ਹੱਡੀ ਕ੍ਰੈਕ ਹੋਈ ਸੀ ਫਿਰ ਸਾਰਾ ਉੱਥੇ
ਇਹ ਟ੍ਰੀਟਮੈਂਟ ਸ਼ੁਰੂ ਹੋਇਆ ਪਰ ਮੁੰਡਾ ਇਹ ਤਾਂ ਵੀ ਨੀ ਟਿਕਾ ਇਹਦੇ ਕਰਮਾਂ 'ਚ ਹੈਗਾ। ਇਹ ਤਾਂ ਵੀ ਟਪੂਸੀਆਂ ਮਾਰੀ ਹੀ ਜਾਂਦਾ ਮੁੰਡਾ ਇਹ।
ਟਿਕਦਾ ਨਹੀਂ ਹੈ ਘਰੇ ਬਿਲਕੁਲ ਵੀ।
ਬਿਲਕੁਲ ਨਹੀਂ ਟਿਕਦਾ। ਦੱਸ ਤੂੰ ਤਾਂ ਟਿਕਿਆ ਵਾ ਘਰੇ ਇੱਕ ਦਿਨ ਵੀ? ਨਹੀਂ ਟਿਕਿਆ ਨਾ? ਜੇ ਕਿੰਨੇ ਦਿਨ ਹੋ ਗਏ ਤੇਰੇ ਸੱਟ ਵੱਜੀ ਨੂੰ?
ਬਹੁਤ ਦਿਨ ਹੋਏ ਆ ਤੈਨੂੰ
ਦੈਵੋ ਇਹਨਾਂ ਨੂੰ ਕਹਿ ਦੋ ਕਿ ਸਾਡੇ ਫਸਟ ਵਲੌਗ ਨੂੰ ਤੁਸੀਂ ਇੰਨਾ ਪਿਆਰ ਨਹੀਂ ਦਿੱਤਾਗਾ। ਤੂੰ ਵੀ ਕਹਿ ਅੰਚਲ।
ਸਾਡੇ ਫਸਟ ਸਾਡੇ ਫਸਟ ਬਲੌਗ
ਅਸੀਂ ਤੁਹਾਨੂੰ ਕਿਹਾ ਵੀ ਸੀ ਤੁਸੀਂ ਤਾਂ ਵੀ ਨਹੀਂ ਦਿੱਤਾ ਸਾਨੂੰ ਇੰਨਾ ਪਿਆਰ।
ਤੂੰ ਕਿ ਸਾਡੇ ਫਸਟ ਵਲੌਗ ਨੂੰ ਵੀ ਪਿਆਰ ਕਰੋ ਫੇਰ ਹੀ ਅਸੀਂ ਨਵੀਆਂ ਨਵੀਆਂ ਵੀਡੀਓਜ਼ ਲੈ ਕੇ ਆਵਾਂਗੇ ਹਨਾ ਵੀ।
ਨਾਲੇ ਤੁਹਾਨੂੰ ਵੀ ਸਾਰੀਆਂ ਦਿਖਾਵਾਂਗੇ ਨਾਲੇ ਤੁਸੀਂ ਵੀ ਦੇਖਿਓ ਨਾਲੇ ਲਾਈਕ ਤੇ ਕਮੈਂਟ ਕਰਿਓ।
ਸ਼ੇਅਰ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਕਰੋ।
ਸ਼ੇਅਰ ਵੀ ਕਰੋ ਸਬਸਕ੍ਰਾਈਬ ਕਰੋ।
ਕੀ ਕਰੋ?
ਕਮੈਂਟ
ਨਹੀਂ ਦੁਬਾਰਾ ਵਾਲਾ ਤੇ ਸਬਸਕ੍ਰਾਈਬ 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 ਕਰੋ।
ਸਬਸਕ੍ਰਾਈਬ ਸਬਸਕ੍ਰਾਈਬ ਕਰੋ। ਸਬਸਕ੍ਰਾਈਬ
ਫਰੈਂਡਸ ਇਹਦੇ ਕਹਿੰਦੇ ਸਬਸਕ੍ਰਾਈਬ ਹੀ ਕਰ ਲਓ।
ਛਪਰਾ।
ਕਰ ਲਓ
ਫੇਰ ਹੀ ਅਸੀਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਵਾਂਗੇ ਨਾ।
ਹਾਂ
ਜੇ ਤੁਸੀਂ ਪਿਆਰ ਕਰੋਗੇ ਫੇਰ ਉਦਾਂ ਥੋੜਾ ਕਰਨੀ ਆ।
ਕੋਈ ਗਲਤੀ ਵੀ ਹੋ ਜਾਂਦੀ ਕਿਸੇ ਟਾਈਮ ਤੇ ਇਦਾਂ ਨੂੰ
ਨਾਲੇ ਸਾਨੂੰ ਇੰਨੀ ਨਹੀਂ ਨੌਲੇਜ ਜੇ ਗਲਤੀ ਵੀ ਹੁੰਦੀ ਤੇ ਮਾਫ ਕਰੋ।
ਕੜੀ ਵਾਲੀ ਪਾਤੀ।
ਕੀ ਲੱਗੇ ਹੋਏ ਆ ਆਪਣੇ ਹੀ ਆਪਣੇ ਹੀ ਦਿਮਾਗ ਚਲਾਉਣ ਲੱਗੇ ਹੋਏ ਆ।
ਤੇ ਤੂੰ ਨਹੀਂ ਚਲਾਉਣਾ ਆਪਣਾ ਦਿਮਾਗ ਹੈ ਨਾ। ਤੂੰ ਹੁਣ ਸਿਆਣਾ ਬਣਨ ਲੱਗ ਪਿਆ ਵਾ।
ਕਹਿੰਦਾ ਲੱਤ ਮੇਰੀ ਲੰਗੜੀ ਹੋਈ ਪਈ ਆ ਤੇ ਮੈਂ ਕੀ ਕਰਾਂ ਕਹਿੰਦਾ।
ਇਹ ਮੁੰਡਾ ਦੇ ਲੋ ਸਮੇਂ ਸਮੇਂ ਦੇ ਨਾਲ ਬਦਲ ਜਾਂਦਾ ਹੈ।
ਓਏ ਤੂੰ ਸਬਰ ਕਰ ਫਿਰ।
ਆਹ ਦੇਖੋ ਤੇ ਚਲੋ
ਅੱਲਾ ਖਾ ਲਾ ਹੋਰ।
ਮੇਰੀ ਕੁੜੀ ਪਤਾ ਨੀ ਕੀ ਕੁਛ ਕਰਿਆ ਕਰੂ ਇਹ ਗਲੀ ਚ
ਬਸ ਨਾ ਕਲਾਈਮ ਕਰ ਲੈਂਦੇ ਥੋੜਾ ਸਮਾਨ
ਹੋਰ ਫਿਰ?
ਮੈਂ ਕਿਹਾ ਇਹਨਾਂ ਦੇ ਨਾ
ਉਹਨਾਂ ਨੇ ਇਹ ਵੀ ਕਹਿਣਾ ਹੈ ਸਟਾਰਟ ਨਾ ਕਰ
ਇਹ ਹੁਣ ਲਾ ਦਈ ਆ ਰੋਟੀਆਂ ਤੇ ਨਾਲ ਉੱਤੇ ਲਾ ਦਈ ਆ ਇਹ ਦੇਸੀ ਘਿਓ। ਨਾਲੇ ਆਪ ਖੜੀ ਰੋਟੀਆਂ ਲਾ ਦਈ ਆ। ਇੱਧਰ ਫੇਸ ਕਰੋ। ਫੇਸ। ਹੁਣ ਇਹ ਲਾਣ ਲੱਗੀ ਆ ਰੋਟੀ।
ਮੰਮਾ ਬੁਲਾਉਂਦੇ ਤੈਨੂੰ।
ਰੁਕ। ਮੈਂ ਆਈ ਗੱਲ ਸੁਣ ਕੇ
ਵਿੱਚੇ ਮੰਮੀ ਦੀ ਆਵਾਜ਼ ਆ ਗਈ ਸੌਰੀ ਸਾਡੇ ਤੇ ਗਲਤੀ ਵੱਡੀ ਹੋ ਗਈ ਹੈ। ਕੱਟ ਕੇ ਦੁਬਾਰਾ ਕਲਿੱਪ ਬਣਾਉਣਾ ਹੈ
ਕਰ ਅੰਚਲ।
ਹਾਂ।
ਐਂਚ ਗੰਜੇ ਉਹ ਵਾਲਾ ਸੀਨ ਬੜੀ ਤੂੰ ਪਹਿਲਾਂ ਮੈਨੂੰ ਰੋਟੀ ਦੇ ਫੇਰ ਜਾ ਕੇ ਭਾਂਡੇ ਦਾ ਚਪੇੜ ਮਾਰ ਕੇ ਕਿੱਦਾਂ ਕਹਿੰਦੀ ਹੁੰਦੀ ਸੀ?
ਕੀ ਕਹਿੰਦੀ ਹੁੰਨੀ ਅੰਚਲ?
ਅਕੜ ਬੱਕੜ ਬੰਬੇ ਬੋ ਪਹਿਲਾਂ ਮੈਨੂੰ ਰੋਟੀ ਦੋ। ਅਕੜ ਬੱਕੜ ਬੰਬੇ ਬੋ ਪਹਿਲਾਂ ਸਾਰੇ ਭਾਂਡੇ ਦੋ।
ਹੌਲੀ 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 ਹੱਸ ਕੇ
ਕਿੱਦਾਂ ਦੁਬਾਰਾ ਦੱਸ।
ਅੱਕੜ ਬੱਕੜ ਬੰਬੇ ਕੋ
ਨਾਲੇ ਹੌਲੀ ਹੌਲੀ ਸੀਰੀਅਸ ਜਿਹਾ
ਅਕੜ ਬੱਕੜ ਬੰਬੇ ਬੋ।
ਹਾਂ 80 90 ਪੂਰਾ ਸੌ।
ਅਸ- ਉਹ।
ਕਮਲੀ ਕੁੜੀ।
ਅੱਸੀ ਨੱਬੇ ਪੂਰੇ ਸੌ ਛੇਤੀ ਛੇਤੀ ਰੋਟੀ ਦੋ।
ਆ ਵੀ
ਮੈਨੂੰ ਪੂਜਾ
ਅੱਕੜ ਬੱਕੜ ਬੰਬੇ ਮੋ ਪਹਿਲਾਂ ਜਾ ਕੇ ਭਾਂਡੇ ਧੋ। ਰੋਟੀਆਂ ਵੀ ਤੈਨੂੰ ਫੇਰ ਹੀ ਮਿਲਣਗੀਆਂ ਜੇ ਤੁਸੀਂ ਰੋਟੀਆਂ ਖਾਣੀਆਂ ਵਾ ਤਾਂ
ਕੋਈ ਮੈਨੂੰ ਵੀ ਲਿਆ ਦੇ ਇੱਕ ਰੋਟੀ। ਦੇ ਦੇ ਲਿਆ ਕੇ। ਅੰਚਲ ਜਾ ਇੱਕ ਰੋਟੀ ਲੈ ਕੇ ਆ ਪੂਜਾ ਤੋਂ ਫੜ ਕੇ ਖਾਈਏ
ਮੈਂ ਲੈ ਕੇ ਆਈ ਨਾਲੇ ਮੈਂ ਵੀ ਖਾਣੀ ਆ
ਇਹ ਆ ਵੀ ਵਧੀਆ ਇਹ ਬਲੈਕ ਬੜੇ ਚੱਲੇ ਆਈ ਤੇ ਆਈ।
ਰੋਟੀ ਆ ਗਈ ਆ ਤੇ ਅਸੀਂ ਹੁਣ ਖਾਣ ਲੱਗੇ ਆ ਨਾ।
ਮੰਮੀ ਮਾੜਾ ਕੋ ਫਰਕ ਪਿਆ ਉਹਦਾ ਜ਼ਿਆਦਾ ਨਹੀਂ ਪਿਆ ਹੈ ਮਾੜਾ ਹੀ ਹੈ ਬਿਲਕੁਲ ਮਾੜਾ ਹੀ
ਆਇਆ ਅੰਚਲ ਖਾ ਲਾ ਤੂੰ ਵੀ ਰੋਟੀ ਬੁੱਗੇ।
ਆਹ ਚਕੋਰ ਨੇ ਕਿੱਥੋਂ ਫੜ ਕੇ ਕਿੱਦਾਂ
ਪੱਟੀ ਨਾਲ ਜ਼ਿਆਦਾ ਮਜ਼ਾ ਹੋਇਆ ਹੀ ਕੰਮ ਕਰ ਲਈ
ਅੰਚਲ ਤੂੰ ਉਹ ਵਾਲੀ ਗੱਲ ਦੱਸ ਇਹਨਾਂ ਨੂੰ ਜਿਹੜੀ ਤੂੰ ਮੈਨੂੰ ਕਹਿੰਦੀ ਪਈ ਸੀਗੀ। ਕਿਹੜੀ ਸੀਗੀ?
ਉਹ ਕੀ ਕਹਿੰਦੇ ਆ ਆਈ ਰੇ ਆਈ ਰੇ ਜੋਸ ਸੁਸੂ ਆਈ ਰੇ।
ਤੂੰ ਕਹਿੰਦਾ ਤੇਰੇ ਕਿੰਨਾ ਫੋਨ ਵੇ
ਤਤਕ ਤਤਕ ਤੂਤੀਆ ਬਾਹਰ ਜਾ ਕੇ ਪੂਤੀਆ
ਇਹ ਮੂਤੀ ਆ। ਕਿਹਨੇ ਕਿਹਨੇ ਗੱਲ ਸੁਣੀ ਆ ਵਾਲੇ?
ਆਹ ਵਾਲੀ ਗੱਲ
ਉਧਰ ਮੇਰੀ ਮੀਤ ਰੋ ਬੀਤ?
ਨੰਬਰ ਤੇਰੀ।
ਦਬਕਾ ਬਾਦ ਛਾੜਿਆਂ ਨੂੰ। ਬੀਟੋ ਮੇਰੀ ਆ ਕੀ ਬਣੀ ਪਈ ਕੁੜੀ ਅੱਜ?
ਉਹਨਾਂ ਗਰਮੀ ਲੱਗ ਗਈ ਤੋਂ ਲੱਗ ਲੱਗ ਗਈ ਹੋਈ ਹੈ
ਹੁਣ ਇਹ ਰੋਟੀ ਖਾ ਲਈਏ ਭੁੱਖ ਲੱਗੀ ਹੋਈ ਸਾਨੂੰ।
ਆਏ ਹਾਏ ਵੇ ਭਰਾਵਾ।
ਮੈਂ ਆ ਪਾਥੀ ਆ।
ਤੇਰੀ ਕਿੱਥੋਂ ਗਰਮੀ ਕਿੱਥੋਂ ਆ ਗਈ?
ਪਤਾ ਨਹੀਂ ਲੱਪੀ ਮਾੜੀ ਜਿਹੀ ਮੈਗੀ ਮੈਗੀ ਲੱਗ ਗਈ।
ਚੁੱਪ
ਆ ਸਾਡਾ ਦੇਖੋ ਦਾਮੂ
ਆ ਦੇਖੋ ਸਾਡੀ ਫੱਤੋ।
ਕੌਣ ਹੈ ਇਹ?
ਫੱਤੋ। ਆਲੂ ਚਲੋ ਲੈ ਲਓ ਦੋਤੀ ਦੋਤੀ ਲੈਣੀ ਸੀ।
ਹੂੰ ਓਏ ਇਹਨੇ ਦਾਲ ਰੋੜ ਦੇਣੀ ਆ।
ਇਹ ਦੇਖ ਲਓ ਭੁੱਖੀ। ਕਿੱਦਾਂ ਭੁੱਖ।
ਤੇ ਕੋ ਕੰਬਲ ਦੋ ਮੈਨੂੰ ਠੰਡੀ ਉਹ ਲੱਗਣ ਦੀ।
ਹੂੰ ਕਿੰਨੀ ਕੁ ਠੰਡ ਲੱਗਦੀ।
ਬਹੁਤ ਜ਼ਿਆਦਾ
ਹੂੰ।
ਕੰਬਲ ਨੂੰ ਠੰਡ ਵੀ ਲੱਗੀ ਹੁੰਦੀ ਹੈ ਲੜਕੇ
ਤੈਨੂੰ ਫੇਰ ਟੋਪੀ ਟੋਪੀ ਨਾ ਪਾ ਦਈਏ ਤੇਰੇ। ਹੂੰ।
ਪੈਰੀ ਪੂਰੇ ਠਰੇ ਪਏ ਆ ਸਾਡੇ
ਤੂੰ ਜਰਾਬਾਂ ਤੂੰ ਪਾ ਕੇ ਰਿਹਾ ਕਰ ਖਾਂ।
ਐਸੇ ਗੋਲੀ ਮਾਰੀ ਇੱਥੇ ਇੱਦਾਂ ਲੱਗੀ ਇੱਥੇ ਗਈ ਫਿਰ ਥੱਲੇ ਗਈ
ਚੰਗਾ
ਹੂੰ।
ਇੱਥੇ ਇੱਦਾਂ।
ਪਾਪਾ ਨੂੰ ਪਾੜ ਕੱਢਾ ਕਿ ਮੈਨੂੰ ਪਾੜ ਕੱਢਾ ਜਰਾ ਹੈ? ਦੇਵੂ ਤੂੰ ਹਟਣਾ ਕਿ ਨਹੀਂ? ਤੇ ਲੋ ਹਟਦਾ ਨਹੀਂ ਜੱਸੂ। ਵੀ ਤੇ ਖੜਾ ਹੋ ਕੇ ਦਿਖਾ ਦੇ ਆ ਦੇ। ਸਾਡੀ ਮੀਤ ਆਪਣੇ ਆਪ ਖੜਨ ਵੀ ਲੱਗ ਪਈ ਆ ਥੋੜਾ ਡਿੱਗ ਗਈ।
ਮਾਰੀ ਜਾਈ ਨਹੀਂ ਹਾਂ ਬਈ
ਨਾ ਵੇ।
ਤੂੰ ਕੀ ਸੱਚ ਪੀਲਾ ਭੂੰਡ ਬਣਿਆ ਅੱਜ? ਕਿਹਨੇ ਬਣਾਇਆ ਆਹ? ਅੱਖਾਂ ਹੀ ਬਹੁਤ ਵੰਨ ਸਵੰਨੀਆਂ ਕਰਦਾ ਇਹ ਤੇ। ਕਿਹਨੇ ਬਣਾਇਆ? ਕਹਿੰਦਾ ਸਕੂਲੇ ਮੈਂ ਜਾਣਾ ਨਹੀਂ ਮੈਂ ਤਾਂ ਅਨਪੜ੍ਹ ਹੀ ਆ। ਦੇਵੂ ਕੀ ਆ ਤੂੰ? ਹੈ? ਤੇ ਬਾਏ ਹੁਣ ਫਰੈਂਡਸ ਆਪਾਂ ਤੁਹਾਨੂੰ ਕੱਲ ਮਿਲਾਂਗੇ ਨਾ ਦੇਵੂ? ਤੇ ਹੁਣ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ ਚੱਲ।